ਸਵਾਗਤ ਹੈ ਜੀ ਅੱਜ ਆਪਣੇ ਰਾਤ ਦੇ ਬਲੌਗ 'ਚ। ਤੇ ਪਵਨਦੀਪ ਖੜਾ ਮਸ਼ੀਨ ਤੇ ਚਵਾਈ ਕਰੀ ਜਾਂਦਾ, ਪਹਿਲਾਂ ਆਏ ਖੇਤੋਂ। ਤੇ ਮੰਮੀ ਆਪਣੀ ਦੇਖੋ ਕੀ ਕਰ ਰਹੀ ਹੈ। ਮੇਰਾ ਕੰਮ ਹੈ ਉਤਲਾ ਮੰਨ ਕੇ ਗੋਹਾ ਖਿੱਚਣਾ, ਜਿਵੇਂ ਢੋਲੀ ਖਾਲੀ ਕਰਨਾ, ਇੱਦਾਂ ਦਾ ਕੰਮ, ਗਾਵਾਂ ਉਤਲੀਆਂ ਸਾਂਭਣੀਆਂ। ਤੇ ਮੰਮੀ ਭਰਦੀ ਹੈ ਪਾਣੀ ਗਾਵਾਂ ਦਾ। ਇਹ ਤੋਂ ਬਾਅਦ ਆਪਾਂ ਜਿਹੜੀਆਂ ਸਾਰੀਆਂ ਗਾਵਾਂ ਦੀ ਚਵਾਈ ਕਰਕੇ ਜਿਹੜੇ ਦੁੱਧ ਵਾਲੀਆਂ ਹੁੰਦੀਆਂ ਉਹਨੂੰ ਬਾਹਰ ਛੱਡਾਂਗੇ। ਫਿਰ ਸਾਰੇ ਫਾਰਮ ਦੀ ਆਪਾਂ ਕਰਾਂਗੇ ਸਫਾਈ, ਜਿਹੜੀਆਂ ਜਿਹੜੀਆਂ ਹੁਣ ਆ ਰਹਿੰਦੀਆਂ, ਕਿਉਂਕਿ ਹੁਣ ਨਹੀਂ ਰਾਜ ਹੁੰਦਾ ਬਾਹਲਾ, ਧੂੰਆਂ ਜਿਹਾ ਹੋ ਗਿਆ ਥੋੜ੍ਹਾ ਜਿਹਾ ਜ਼ਿਆਦਾ। ਕਿੰਨੀ ਕੁ ਰਹਿ ਗਈ ਪਤੇ ਦੀ?
ਇਹਦੀ ਹਜੇ ਹੁਣੇ ਮਸ਼ੀਨ ਲਾਈ ਆ।
ਹੁਣੇ ਲਾਈਏ ਆ। ਵੱਡੀ ਗਾਂ ਦੀ ਨਿਕਲ ਗਈ ਧਾਰ?
ਹਾਂ, ਨਿਕਲ ਗਈ।
ਅੱਛਾ, ਤੇ ਇਹਨੂੰ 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 ਆਪਣੀ ਗਾਂ ਨੂੰ ਬੁਖਾਰ ਸੀਗਾ, ਚੈੱਕ ਕਰਿਆ ਸੀ, ਠੀਕ ਹੈ?
ਹਾਂ, ਇਹ ਤਾਂ ਠੀਕ ਹੈ।
ਠੀਕ ਹੈ। ਅੱਛਾ, ਚੱਲ ਵੀ ਆਪਣੀ ਗਾਂ ਨੂੰ ਹੋ ਗਿਆ ਜੀ ਬੁਖਾਰ ਅੱਜ, ਤੇ ਸੁਬਾਹ ਫਿਰ ਆਪਾਂ ਲਾ ਦੇਂਗੇ ਇੰਜੈਕਸ਼ਨ। ਤੇ ਹੁਣ ਜਮਾਂ ਬਿਲਕੁਲ ਠੀਕ ਹੈ। ਇਹਦੀ ਚਵਾਈ ਕਰਦੀ ਕਿ ਕਰਨੀ ਹੈ ਜੀ?
ਇਹਦੀ ਚਵਾਈ ਤਾਂ ਕਰਤੀ।
ਹੈਂ?
ਇਹਦੀ ਵੀ ਕਰਤੀ।
ਕਰਦੀ। ਕਿੰਨਾ ਕੱਢਿਆ ਦੁੱਧ ਅੰਦਾਜ਼ਾ ਨੇ?
ਅੰਦਾਜ਼ਾ ਪੰਜ ਛੇ ਕਿਲੋ।
ਪੰਜ ਛੇ ਕਿਲੋ ਕੱਢਿਆ, ਬੁਖਾਰ ਕਰਕੇ ਘਟ ਗਈ ਨਾ।
ਬੁਖਾਰ ਕਰਕੇ ਘਟ ਗਈ।
ਹਾਂ, ਬੁਖਾਰ ਹੋ ਗਿਆ ਤੇ ਬੁਖਾਰ ਕਰਕੇ ਘਟ ਗਈ। ਤੇ ਗਾਵਾਂ ਬਈ ਆਪਣੀਆਂ ਹੈਗੀਆਂ ਤਿਆਰੀ 'ਚ, ਹੁਣ ਸੂਣ ਵਾਲੀਆਂ ਹੈਗੀਆਂ। ਆਪਾਂ ਇਹਨਾਂ ਦੀ ਵੀਡੀਓ ਵੀ ਪਾਵਾਂਗੇ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਜਿਹੜੇ ਫੇਸਬੁੱਕ ਤੇ ਵੀਡੀਓ ਦੇਖਦੇ ਆ। ਤੇ YouTube ਤੇ ਵੀ ਆਪਾਂ ਪੇਜ ਬਣਾ ਲਿਆ ਇੱਕ ਚੈਨਲ, ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸਰਬਜੀਤ ਦੇ ਨਾਮ ਤੇ ਹੈ ਉਹ ਪੇਜ ਵੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ। ਤੇ ਆਪਣੇ ਬੱਚੇ ਵੀ ਬਹੁਤ ਮਿਹਨਤ ਕਰਦੇ ਆ, ਰਾਤ ਦੇ ਹੁਣ ਹੋਈ ਗਏ, ਲੱਗੇ ਪਏ ਆ ਸਾਰੇ ਕੰਮ ਤੇ। ਤੇ ਹਰਮਨਦੀਪ ਉਹ ਪੜ੍ਹੀ ਜਾਂਦਾ, ਕਿਉਂਕਿ ਉਹ ਥੋੜ੍ਹੀ ਕਲਾਸ ਵੱਡੀ ਹੈ, ਪੜ੍ਹਾਈ ਦਾ ਉਹਦਾ ਘੱਟ ਜ਼ਿਆਦਾ।